ਇੱਕ ਮਿੰਟ ਵੀਡੀਓ ਸੁਣਿਓ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਇਹ ਭਾਈ ਬਚਿੱਤਰ ਸਿੰਘ ਬਾਰੇ ਕੀ ਕਹਿ ਰਿਹਾ ਤੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਇਹ ਬੰਦਾ ਕੀ ਕਹਿ ਰਿਹਾ।
ਮੈਨੂੰ ਯਾਦ ਆਉਂਦਾ, ਕਹਿੰਦੇ ਮਹਾਰਾਜ ਨੇ ਭਾਈ ਬਚਿੱਤਰ ਸਿੰਘ ਨੂੰ ਜਦੋਂ ਕਿਹਾ ਵੀ ਸਾਹਮਣੇ ਭਾਈ ਤੈਨੂੰ ਕੀ ਦਿਸਦਾ ਹੈ? ਤੇ ਭਾਈ ਸਾਹਿਬ ਨੇ ਕਿਹਾ ਵੀ ਮਹਾਰਾਜ ਕੱਟਾ ਆਉਂਦਾ, ਮਾਰ ਕੇ ਤੁਹਾਡੇ ਚਰਨਾਂ 'ਚ ਲੈ ਕੇ ਆਉਣਾ। ਤਾਂ ਮਹਾਰਾਜ ਤੋਂ ਇੱਕ ਹੋਰ ਆਗਿਆ ਮੰਗੀ ਭਾਈ ਬਚਿੱਤਰ ਸਿੰਘ ਨੇ। ਉਹ ਆਗਿਆ ਕੀ ਮੰਗੀ ਵੀ ਮਹਾਰਾਜ ਇਹ ਤਾਂ ਹੁਣ ਮੈਂ ਮਾਰ ਲੈਣਾ ਕੱਟਾ, ਤੇ ਬਾਹਰ ਜਿਹੜਾ ਤੁਰਿਆ ਆਉਂਦਾ ਪਹਾੜੀਆਂ ਦਾ, ਜੇ ਤੁਸੀਂ ਆਗਿਆ ਦਿਓ ਤਾਂ ਮੈਂ ਇੰਦਰ ਦਾ ਹਾਥੀ ਹੈ ਜਿਹੜਾ ਐਰਾਵਤ, ਉਹ ਵੀ ਮਾਰ ਲਿਆਵਾਂ। ਭਾਈ ਬਚਿੱਤਰ ਸਿੰਘ ਕਹਿੰਦੇ ਮਹਾਰਾਜ ਨੂੰ, ਕਹਿੰਦੇ ਮਹਾਰਾਜ ਹੁਣ ਮੈਂ ਇੰਦਰ ਦਾ ਜਿਹੜਾ ਐਰਾਵਤ ਹਾਥੀ ਆ ਉਹਨੂੰ ਮਾਰ ਲਿਆਵਾਂ। ਤਾਂ ਮਹਾਰਾਜ ਦੀ ਮੌਜ ਸੀ, ਉਹਨਾਂ ਨੇ ਕਿਹਾ ਨਹੀਂ ਵੀ ਤੂੰ ਮਾਰ ਲਿਆ, ਉਹਨੇ ਜਾ ਕੇ ਇੰਦਰ ਵਾਲਾ ਵੀ ਮਾਰ ਲਿਆਉਣਾ ਸੀ। ਐਡੀ ਕਰਾਮਾਤ ਹੈ, ਇੰਦਰਾਪੁਰੀ ਕੰਬਣ ਲਾ ਦਿੱਤੀ ਉਹਨਾਂ ਨੇ। ਤੁਸੀਂ ਦੇਖੋ ਕਿੱਡਾ ਵਰਤਾ।
ਦੋਸਤੋ, ਆਹ ਵੀਡੀਓ ਵੇਖੋ। ਚਲੋ ਮੈਂ ਪੱਤਰਕਾਰ ਬਾਰੇ ਤਾਂ ਨਹੀਂ ਕੁਛ ਕਹਿਣਾ, ਤੇ ਚੇਲੇ ਭੁੜਕਦੇ ਬੜੇ ਹੁੰਦੇ ਆ, ਹੈ ਤੇ 2 ਨੰਬਰ ਪੈਦਲ ਹੀ ਆ ਇਹ ਸਾਰੇ, ਇਹ ਕੰਜਰਦੀਨ ਹੀ ਨੇ। ਨਾਲ ਆ ਵੇਖੋ ਆੜਾ ਬੈਠਾ, ਇਹ ਤੁਸੀਂ ਸੋਚੋਗੇ ਨਾ ਵੀ ਵਡਿਆਈ ਕਰ ਰਿਹਾ ਸਿੱਖਾਂ ਦੀ, ਬਾਹਲੇ ਲਿਆਂ ਇਹੋ ਸੋਚਣਾ ਵੀ ਭਾਈ ਬਚਿੱਤਰ, ਨਹੀਂ ਨਹੀਂ ਨਹੀਂ, ਇਹ ਜੜ੍ਹਾਂ ਵੱਢ ਰਿਹਾ ਵਾ ਭਾਈ ਬਚਿੱਤਰ ਸਿੰਘ ਦੀਆਂ ਵੀ ਤੇ Sikh ਧਰਮ ਦੀਆਂ ਵੀ। ਭਾਈ ਬਚਿੱਤਰ ਸਿੰਘ ਨੇ ਜਿਹੜਾ ਅਸਲੀ ਕਾਰਨਾਮਾ ਕੀਤਾ ਸੀਗਾ, ਉਹਦੇ ਨਾਲ ਇਹ ਚੀਜ਼ਾਂ ਜੋੜ ਕੇ ਹਾਸੋਹੀਣੀਆਂ ਤੇ ਵੀ ਇਸ ਚੀਜ਼ ਤੇ ਲੋਕਾਂ ਨੇ ਹੱਸਣਾ, ਤੇ ਜੇ ਹੌਲੀ ਹੌਲੀ ਕੀ ਹੋਊਗਾ ਵੀ ਜਦੋਂ ਇੱਕ ਚੀਜ਼ ਤੇ ਹੱਸਣਗੇ ਤੇ ਲੋਕੀ ਕਹਿਣਗੇ ਸ਼ਾਇਦ ਭਾਈ ਬਚਿੱਤਰ ਸਿੰਘ ਨੇ ਅਸਲੀ ਜੋ ਕੀਤਾ ਸੀਗਾ ਹਾਥੀ ਵਾਲਾ, ਉਹ ਵੀ ਸ਼ਾਇਦ ਝੂਠ ਸੀਗਾ। ਇਹ ਲੋਕੀ ਜਾਣ ਕੇ ਭਰਮ ਫੈਲਾ ਰਹੇ ਨੇ, ਜਾਣ ਕੇ ਚੀਜ਼ਾਂ ਕਰ ਰਹੇ ਨੇ ਤਾਂ ਕਿ Sikh history ਦਾ, ਜੇ ਸਿੱਖਾਂ ਦਾ ਅਸਲੀ ਇਤਿਹਾਸ ਆ, ਉੱਤੇ ਵੀ ਸ਼ੱਕ ਪੈਦਾ ਕੀਤਾ ਜਾ ਸਕੇ। ਹੁਣ ਇਹਨੂੰ ਬੰਦਾ ਪੁੱਛੇ ਵੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਗੁਰੂ ਸਾਹਿਬ ਕਹਿੰਦੇ ਵੀ ਬਾਹਲੇ ਜਿਹੜੇ ਇਹਦੇ ਹੈਗੇ, ਇਹ ਬਹੁਤ ਜ਼ਿਆਦਾ ਦੇਵੀ ਦੇਵਤੇ ਆ। ਇਹ ਹਿੰਦੂ ਧਰਮ ਵਾਲੇ ਬੰਦਿਆਂ ਨੂੰ ਵੀ, ਪੀਰਾਂ ਨੂੰ ਪਤਾ ਕਿ ਮਿਥਿਹਾਸਕ ਨੇ, ਕਈ ਮਿਥੋਲੋਜੀਕਲ ਮਨਘੜਤ ਨੇ। ਇਹਨੇ ਮੋਹਰ ਲਾਈ ਆ ਕਿ ਇੰਦਰ ਦੇਵਤਾ ਨਾਂ ਦਾ ਕੋਈ ਦੇਵਤਾ ਹੈਗਾ, ਉਹਦੇ ਕੋਲ ਹਾਥੀ ਹੈਗਾ ਜਿਹੜਾ ਅਸਮਾਨ 'ਚ ਰਹਿੰਦਾ। ਸੋ ਇਹਨੇ ਮੋਹਰ ਲਾਈ ਆ ਉਹਨਾਂ ਚੀਜ਼ਾਂ ਤੇ ਜਿਨ੍ਹਾਂ ਦੀ ਗੁਰੂ ਜੀ, ਗੁਰੂ ਸਾਹਿਬ ਕਾਟ ਕਰਦੇ ਆ। ਸੋ ਸਮਝੋ, ਇਸ ਗੱਲ ਨੂੰ ਸਮਝੋ, ਅਗਰ ਸਮਝੋਗੇ ਤੇ ਬਚੋਗੇ, ਨਹੀਂ ਤੇ ਨਹੀਂ ਬਚੋਗੇ। ਇਹ ਬੰਦੇ ਜਿਹੜੇ ਆ, ਇਹ ਪੂਰੀ ਸੋਚੀ ਸਮਝ, ਇਹ ਰੋਜ਼ ਨਵਾਂ ਬੰਦਾ ਇੱਕ ਆ ਰਿਹਾ, ਰੋਜ਼ ਇੱਕ ਨਵਾਂ ਬੰਦਾ ਆ ਰਿਹਾ, ਰੋਜ਼ ਇੱਕ ਨਵਾਂ ਬੰਦਾ ਆ ਰਿਹਾ। ਇੰਟਰਨੈਟ ਦੇ ਉੱਤੇ ਹੋਈਆਂ, ਕੋਈ ਸੂਰਜ ਤੇ ਜਾ ਰਿਹਾ, ਕੋਈ ਕਿਤੇ ਆ ਰਿਹਾ, ਬਾਣਾ ਪਾ ਕੇ, ਉਹ ਵੀ ਤੁਸੀਂ ਵੇਖੋ। ਇਹ ਸਾਜ਼ਿਸ਼ ਆ, ਇਹ ਸਿੱਖਾਂ ਦੀ ਅਸਲੀ ਜਿਹੜੀ ਇਤਿਹਾਸ ਆ, ਉਹਨੂੰ ਵੀ ਜਾਣ ਕੇ ਮਲੀਆਮੇਟ ਕਰਨਾ ਚਾਹੁੰਦੇ ਆ, ਉਹਨੂੰ ਮਜ਼ਾਕ ਦਾ ਪਾਤਰ ਬਣਾਉਣਾ ਚਾਹੁੰਦੇ ਆ। ਹੋਰ ਕੋਈ ਕਾਰਨ ਨਹੀਂ ਜੇ, ਨਹੀਂ ਤੇ ਇੱਕੋ ਦਮ ਇਹੋ ਜਿਹੇ ਇੰਨੇ ਬੰਦੇ ਪੈਦਾ ਹੋ ਜਾਣੇ ਜਿਹੜੀਆਂ ਇਹੋ ਜਿਹੀਆਂ ਗੱਲਾਂ ਕਰਨ ਜਿਨ੍ਹਾਂ ਦਾ ਕੋਈ ਸਿਰ ਪੈਰ ਹੀ ਨਾ ਹੋਵੇ, ਤੇ ਗੁਰੂ ਸਾਹਿਬ ਦੀ ਜਿਹੜੀ ਅਸਲੀ ਫਿਲਾਸਫੀ ਆ, ਜਿਹੜੀ ਪ੍ਰੈਕਟੀਕਲ ਫਿਲਾਸਫੀ ਆ, ਉਹਨੂੰ ਜ਼ੀਰੋ ਕਰਨ ਦੇ ਲਈ ਇਹ ਇਹੋ ਜਿਹੇ ਬੇਵਕੂਫ ਪੱਤਰਕਾਰ ਤੇ ਨਾਲ ਹੈ ਹੀ ਆ। ਚਲੋ ਉਹਨੇ ਤੇ ਆਪਣਾ ਚੈਨਲ ਚਲਾਉਣਾ ਵਾ, ਰਾਈਟ? ਤੇ ਇਹੋ ਜਿਹੇ ਬੰਦੇ ਕਿਸ ਤਰ੍ਹਾਂ ਨਿਕਲ ਆਏ ਨੇ, ਇਹਨਾਂ ਤੋਂ ਬਚ ਜਾਓ। ਇਹ ਹੱਸਣ ਵਾਲੀ ਗੱਲ ਨਹੀਂ ਗੀ। ਇਹਨੇ ਭਾਈ ਬਚਿੱਤਰ ਸਿੰਘ ਦੀ ਕੋਈ ਵਡਿਆਈ ਨਹੀਂ ਕੀਤੀ, ਇਹਨੇ ਭਾਈ ਬਚਿੱਤਰ ਸਿੰਘ ਦਾ ਨਿਰਾਦਰ ਕੀਤਾ, ਜਿਹੜਾ ਉਹਨਾਂ ਨੇ ਅਸਲੀ ਕਾਰਜ ਕੀਤਾ ਸੀਗਾ, ਉਹਦੇ ਬਾਰੇ ਵੀ ਜਿਹੜਾ ਵਾ ਇਹਨੇ ਇਹ ਭਰਮ ਫੈਲਾ ਕੇ ਤੇ ਇਹ ਗੱਲ ਜਿਹੜੀ ਆ ਕੀਤੀ ਆ।